ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਸਹੌਲੀ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਸੂਸਕ ਤੇ ਝਨੇਰ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਸੂਸਕ ਦੀ ਟੀਮ, ਜਿਸ ਨੇ 14 ਅੰਕ ਹਾਸਲ ਕੀਤੇ ਤੇ 71,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਝਨੇਰ ਦੀ ਟੀਮ, ਜਿਸ ਨੇ 11.5 ਅੰਕ ਹਾਸਲ ਕੀਤੇ ਤੇ 51,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਦੋਸਤੋ, ਇਸ ਕੱਪ ਦਾ ਬੈਸਟ ਰੇਡਰ ਨਿਕਲਿਆ ਰੀਟਾ ਸੂਸਕ ਤੇ ਕੋਮਲ ਮਤੋਈ ਜੁਆਇੰਟ, ਤੇ ਬੈਸਟ ਸਟਾਪਰ ਨਿਕਲਿਆ ਸੁੱਖਾ ਸੂਸਕ ਤੇ ਫੂਲਾ ਸੂਸਕ ਜੁਆਇੰਟ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਦੋਸਤੋ, ਸੂਸਕ ਦੀ ਟੀਮ ਵਿੱਚ ਸੋਨੀ ਵਕੀਲਾਂ ਵਾਲਾ, ਸੁੱਖ ਹਰਦਾਸਾ, ਰੀਟਾ ਸੂਸਕ, ਫੂਲਾ ਸੂਸਕ ਤੇ ਸੁੱਖਾ ਖੇਡੇ। ਤੇ ਦੂਜੇ ਪਾਸੇ ਝਨੇਰ ਦੀ ਟੀਮ ਵਿੱਚ ਟਿੰਕੂ ਘਨੌਰ, ਕੋਮਲ ਮਤੋਈ, ਵੱਡ ਖਾਣਾ ਤਲਵੰਡੀ, ਤਾਰੀ ਤੇ ਪ੍ਰਦੀਪ ਝਨੇਰ ਖੇਡੇ। ਤੇ ਅੱਜ ਦੇ ਦੂਜੇ ਕਬੱਡੀ ਕੱਪ ਰਾਜੇਆਣਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਬਾਂਦਰਡੋਡ ਤੇ ਖਾਰਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਬਾਂਦਰਡੋਡ ਦੀ ਟੀਮ, ਜਿਸ ਨੇ 15.5 ਅੰਕ ਹਾਸਲ ਕੀਤੇ ਤੇ 71,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਖਾਰਾ ਦੀ ਟੀਮ, ਜਿਸ ਨੇ 8 ਅੰਕ ਹਾਸਲ ਕੀਤੇ ਤੇ 51,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਦੋਸਤੋ, ਇਸ ਕੱਪ ਦਾ ਬੈਸਟ ਰੇਡਰ ਨਿਕਲਿਆ ਬਰਿੰਦਰ ਲੰਡੇ ਤੇ ਬੈਸਟ ਜਾਫੀ ਨਿਕਲਿਆ ਖੁਸ਼ੀ ਦੁੱਗਾਂ ਵਾਲਾ। ਦੋਸਤੋ, ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਬਾਂਦਰਡੋਡ ਦੀ ਟੀਮ ਵਿੱਚ ਖੁਸ਼ੀ ਦੁੱਗਾ, ਬਰਿੰਦਰ ਲੰਡੇ, ਅਰਸ਼ ਭਲੂਰ, ਸੋਨਾ ਬਾਂਦਰਡੋਡ, ਕਾਲਾ ਤੇ ਫੌਜੀ ਖੇਡੇ। ਤੇ ਦੂਜੇ ਪਾਸੇ ਖਾਰਾ ਦੀ ਟੀਮ ਵਿੱਚ ਸੀਪਾ ਥੰਡੇਵਾਲ, ਮੋਨੂ ਕੋਟਭਾਈ, ਜੋਧਾ ਝੰਡੇਰ, ਵਿੱਕੀ ਖਾਰਾ, ਰਾਮ ਕੰਗ ਤੇ ਸੰਗਾ ਖੇਡੇ। ਤੇ ਦੋਸਤੋ, ਅੱਜ ਦੇ ਤੀਜੇ ਕਬੱਡੀ ਕੱਪ ਖਾਰਾ ਬੇਟ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਸੁਰਖਪੁਰ ਤੇ ਰਾਇਲ ਕਿੰਗ USA ਦੀਆਂ ਟੀਮਾਂ। ਫਾਈਨਲ ਮੈਚ ਮੀਂਹ ਪੈਣ ਕਾਰਨ, ਗਰਾਊਂਡ ਗਿੱਲਾ ਹੋਣ ਜਾਂ ਕਾਰਨ ਨਹੀਂ ਹੋ ਸਕਿਆ। ਦੋਵੇਂ ਟੀਮਾਂ ਨੂੰ ਇਨਾਮ ਅੱਧਾ ਅੱਧਾ ਕਰ ਦਿੱਤਾ ਗਿਆ। ਤਾਂ ਸੁਰਖਪੁਰ ਦੀ ਟੀਮ ਵਿੱਚ ਜਾਦਾ ਸੁਰਖਪੁਰ, ਸੱਤੀ ਸਮੌ, ਸੁਰਲੀ ਖੀਰਾਂ ਵਾਲੀ, ਕਾਲਾ ਹਰੀਗੜ੍ਹ, ਜੋਤਾ ਮਹਿਮਦਵਾਲ, ਰਵੀ ਦਿਉਰਾ ਤੇ ਕਾਲਾ ਧੂਰਕੋਟ ਖੇਡਦੇ ਸੀ। ਤੇ ਦੂਜੇ ਪਾਸੇ ਰਾਇਲ ਕਿੰਗ USA ਦੀ ਟੀਮ ਵਿੱਚ ਫਰਿਆਦ ਅਲੀ, ਤਾਰੀ ਖੀਰਾਂ ਵਾਲੀ, ਮੇਜਰ ਧਾਲੀਵਾਲ, ਅਮਨ ਖੀਰਾਂ ਵਾਲੀ, ਗੁਰਜੀਤ ਮਾਲਾ, ਬੰਟੀ ਟਿੱਬਾ ਤੇ ਲਾਡੀ ਬਿੰਜੋਲਾ ਖੇਡ ਰਹੇ ਸੀ।
ਤੇ ਅੱਜ ਦੇ ਚੌਥੇ ਕਬੱਡੀ ਕੱਪ ਮੋਹਾਲੀ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਫਗਵਾੜਾ ਤੇ ਭਗਵਾਨਪੁਰਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਫਗਵਾੜਾ ਦੀ ਟੀਮ, ਜਿਸ ਨੇ 35.5 ਅੰਕ ਹਾਸਲ ਕੀਤੇ ਤੇ 1.5 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਭਗਵਾਨਪੁਰਾ ਦੀ ਟੀਮ, ਜਿਸ ਨੇ 24 ਅੰਕ ਹਾਸਲ ਕੀਤੇ ਤੇ 1 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਦੋਸਤੋ, ਇਸ ਕੱਪ ਦਾ ਬੈਸਟ ਰੇਡਰ ਨਿਕਲਿਆ ਬਾਗੀ ਪਰਮਜੀਤਪੁਰਾ, ਜਿਸ ਨੇ 15 ਰੇਡਾਂ ਪਾ ਕੇ 15 ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਨਿਕਲਿਆ ਆਸੂ ਝਨੇਰ, ਜਿਸ ਨੇ 6 ਟੱਚ ਲੈ ਕੇ 3 ਜੱਫੇ ਲਾਏ। ਤੇ ਬਾਬਾ ਭਗਵਾਨ ਸਿੰਘ ਕਲੱਬ ਭਗਵਾਨਪੁਰਾ ਦੀ ਟੀਮ ਵਿੱਚ ਰੇਸ਼ਮ ਜਾਮਾ ਰਾਏ, ਗੱਜਣ ਡੇਰਾ ਬਾਬਾ ਨਾਨਕ, ਰਾਜੂ ਕੋਟਲਾ ਭੜੀ, ਬਿੱਲਾ ਜੌਲ, ਲੱਖਾ ਚੀਮਾ, ਨਿੱਕੂ ਕਲਿਆਣ, ਖੁਸ਼ ਅਟਵਾਲ, ਬਿੱਟੂ ਪੁਰਹੀਰਾਂ, ਰਾਜਾ ਪੰਡੇਰੀ, ਜੱਟ ਗਰੀ ਤਰਖਾਣਾ ਖੇਡੇ। ਤੇ ਦੂਜੇ ਪਾਸੇ ਗੁਰਦੁਆਰਾ ਸੁਖਚੈਨਿਆਣਾ ਕਬੱਡੀ ਕਲੱਬ ਫਗਵਾੜਾ ਦੀ ਟੀਮ ਵਿੱਚ ਗੁਰਲਾਲ ਘਨੌਰ, ਬਾਨਾ ਧਾਲੀਵਾਲ ਬੇਟ, ਬਾਗੀ ਪਰਮਜੀਤ ਪੁਰਾ, ਮੰਨਾ ਲਾਲਪੁਰ, ਰਾਜਾ ਭੰਡਾਲ ਦੋਨਾ, ਜੱਗਾ ਰੰਧਾਵਾ, ਸੁੱਖਾ ਭੰਡਾਲ, ਏਕਮ ਹਠੂਰ, ਜੱਟ ਲਾਟੋ, ਆਸੂ ਝਨੇਰ, ਸਪਿੰਦਰ ਮਨਾਣਾ ਤੇ ਗਿੰਦਾ ਸੈਦੋਵਾਲ ਖੇਡੇ। ਤੇ ਦੋਸਤੋ, ਬਾਕੀ ਦੇ ਕੁਝ ਕੱਪਾਂ ਤੇ ਮੀਂਹ ਕਾਰਨ ਮੈਚ ਨਹੀਂ ਹੋ ਸਕੇ ਤੇ ਜਿਨ੍ਹਾਂ ਦਾ ਰਿਜ਼ਲਟ ਹਜੇ ਆਇਆ ਨਹੀਂ। ਤੇ ਇਹ ਸੀ ਅੱਜ ਦੇ ਕਬੱਡੀ ਕੱਪਾਂ ਦਾ ਰਿਜ਼ਲਟ। ਤੇ ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਬਾਕੀ ਜੇਕਰ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਬਾਰੇ ਤਾਂ ਸਾਨੂੰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਨਾਲ ਹੀ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਧੰਨਵਾਦ।